ਤੁਸੀਂ ਸਾਰਿਆਂ ਨੇ ਖਬਰ ਸੁਣੀ ਹੋਣੀ ਵੀ ਸ਼੍ਰੀ ਦਰਬਾਰ ਸਾਹਿਬ ਨੂੰ ਕਿਸੇ ਮੂਰਖ ਪ੍ਰਾਣੀ ਨੇ ਧਮਕੀ ਦਿੱਤੀ ਹੈ। ਧਮਕੀ ਭਰੇ ਲਹਿਜੇ ਦੇ ਵਿੱਚ ਆਖਿਆ ਕਿ ਅਸੀਂ ਦਰਬਾਰ ਸਾਹਿਬ ਨੂੰ ਨਾ ਜੀ ਆਰਡੀਐਕਸ ਦੇ ਨਾਲ ਉਡਾ ਦੇਵਾਂਗੇ। ਤੇ ਮੈਂ ਇਹੋ ਜਿਹੇ ਮੂਰਖਾਂ ਨੂੰ ਬੇਨਤੀ ਕਰਦਾ, ਇੱਥੇ ਮੱਸਾ ਰੰਗੜ ਆਇਆ ਸੀ, ਪਰ ਇਤਿਹਾਸ ਪੜ੍ਹ ਲਿਓ, ਸਾਹਮਣੇ ਉਹਨੂੰ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਟੱਕਰੇ ਸੀ। ਇੱਥੇ ਜਹਾਨ ਖਾਨ ਆਇਆ ਸੀ, ਸਿੱਖਾਂ ਦੇ ਦਿਲ ਹਿਰਦੇ ਹਰਮੰਦਰ ਸਾਹਿਬ ਨੂੰ ਤੱਕਣ ਦਾ ਯਤਨ ਕੀਤਾ ਸੀ ਤੇ ਸਾਹਮਣੇ ਬਾਬਾ ਦੀਪ ਸਿੰਘ ਯੋਧਾ ਬਣ ਕੇ ਖਲੋ ਗਿਆ ਸੀ। ਇੱਥੇ ਇੰਦਰਾ ਪਾਪਣ ਵੈਦਿਆ ਵਰਗੇ, ਕੁਲਦੀਪ ਬਰਾੜ ਵਰਗਿਆਂ ਨੂੰ ਲੈ ਕੇ ਆਈ ਸੀ ਤੇ ਸਾਹਮਣੇ ਦਮਦਮੀ ਟਕਸਾਲ ਦਾ ਯੋਧਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਅੜ ਕੇ ਖਲੋ ਗਿਆ ਸੀ। ਅੱਜ ਵੀ ਮੈਂ ਬੇਨਤੀ ਕਰਦਿਆਂ, ਭਾਵਾਂ ਕੋਈ ਵੀ ਆਵੇ ਤੇ ਕੋਈ ਵੀ ਜਾਵੇ, ਇਸੇ ਸੰਗਤਾਂ ਦੇ ਵਿੱਚੋਂ ਬਾਬਾ ਦੀਪ ਸਿੰਘ ਸਾਹਿਬ ਵਰਗੇ ਯੋਧੇ ਅੱਜ ਵੀ ਇਸ ਦਰ ਦੀ ਅਜ਼ਮਤ ਰਾਖੀ ਵਾਸਤੇ ਆਪਣਾ ਆਪ ਕੁਰਬਾਨ ਤਿਆਰ ਕਰਨ ਵਾਸਤੇ ਹੈ। ਗੱਲ ਜੇ ਉਹਨਾਂ ਦੀ ਸਾਡੇ ਕੋਲੇ ਪਹੁੰਚ ਗਈ ਹੈ ਤੇ ਸਾਡੀ ਵੀ ਉਹਨਾਂ ਕੋਲੇ ਪਹੁੰਚਣੀ ਚਾਹੀਦੀ ਜੇ। ਭਾਵਾਂ ਤੁਸੀਂ ਮਜ਼ਾਕ, ਭਾਵਾਂ ਸ਼ਰਾਰਤ ਚ ਕਿਹਾ, ਪਰ ਚੇਤੇ ਕਰ ਲਿਓ, ਜਿਨ੍ਹਾਂ ਦੀਆਂ ਸਲਤਨਤਾਂ ਸੀ ਨਾ, ਜਿਹੜੇ ਇਸ ਘਰ ਤੇ ਚੜ੍ਹ ਕੇ ਆਏ, ਉਹਨਾਂ ਦੇ ਰਾਜ ਦੀਆਂ ਗੱਲਾਂ ਮੁੜ ਕੇ ਮਿੱਟੀ ਵਿੱਚੋਂ ਵੀ ਨਹੀਂ ਲੱਭੀਆਂ। ਇਸ ਘਰ ਦਾ ਸਿਧਾਂਤ ਹੈ, ਇੱਥੇ ਜੇ ਕੋਈ ਝੁੱਕ ਕੇ ਆਉਂਦਾ ਹੈ ਤੇ ਖਾਲਸਾ ਉਸ ਨੂੰ ਦੇਗ ਛਕਾਉਂਦਾ ਹੈ, ਪਰ ਜੇ ਕੋਈ ਚੜ੍ਹ ਕੇ ਆਉਂਦਾ ਤੇ ਫਿਰ ਖਾਲਸਾ ਉਹਦਾ ਮੁਕਾਬਲਾ ਤੇਗ ਦੇ ਨਾਲ ਕਰਦਾ ਹੈ।